ਹੀਰਾ ਆਟੋ ਮੋਬਾਇਲ ਲਿਮਟਿਡ, ਨਾਭਾ ਰੋਡ ਭਾਦਸੋਂ ਵਿਖੇ ਨਵੀਂ ਕਾਰ ਵੈਗਨਰ ਦੀ ਘੁੰਡ ਚੁਕਾਈ ਕੀਤੀ। ਇਸ ਘੁੰਡ ਚੁਕਾਈ ਦੇ ਮੌਕੇ ਤੇ ਗੋਪਾਲ ਸਿੰਘ ਖਨੌੜਾ, ਭਗਵੰਤ ਸਿੰਘ ਮਣਕੂ ਅਤੇ ਮੈਨੇਜਰ ਸਿਮਰਦੀਪ ਸਿੰਘ ਤੇ ਕੰਪਨੀ ਦਾ ਸਟਾਫ ਅਤੇ ਹੋਰ ਪਤਵੰਤੇ ਸੱਜਣਾਂ ਨੇ ਹਾਜ਼ਰੀ ਲਗਵਾਈ।
ਤੋਂ ਨਾਂ ਨਹੀਂ ਲਏ ਜਾਣੇ, ਮਾਫੀ ਵੀ ਚਾਹੁੰਦਾ ਮੈਂ। ਖੱਟੜਾ ਸਾਹਿਬ ਹੋਣੀ ਬੈਠੇ ਨੇ, ਸਾਡਾ ਬੱਚਾ ਬੈਠਾ ਹੈ। ਸਾਰਿਆਂ ਦਾ ਤੁਹਾਡਾ ਹੀਰਾ ਆਟੋਮੋਬਾਈਲਜ਼ ਬ੍ਰਾਂਚ ਭਾਦਸੋਂ ਵੱਲੋਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਔਰ ਮੈਂ ਇਹਨਾਂ ਵੱਲੋਂ ਤੁਹਾਡੇ ਆਈਆਂ ਸੰਗਤਾਂ ਦਾ ਦੁਬਾਰਾ ਫੇਰ ਧੰਨਵਾਦ ਕਰਦਾ ਹਾਂ ਅਤੇ ਮਹੰਤ ਜੀ ਦੀ ਜਿਹੜੇ ਉਹ ਨਹੀਂ ਪਹੁੰਚ ਸਕੇ, ਉਹਨਾਂ ਦੇ ਵੱਲੋਂ ਵੀ ਆਪ ਜੀ ਨੂੰ welcome, ਜੀ ਆਇਆਂ ਆਖਦਾ ਹਾਂ। ਹੁਣ ਆਪਾਂ ਇਹਨਾਂ ਦੀ ਨਵੀਂ ਗੱਡੀ ਹੈ ਜਿਹੜੀ ਉਹ ਲਾਂਚ ਕਰਨ ਜਾ ਰਹੇ ਹਾਂ। ਵਾਹਿਗੁਰੂ ਇਸ ਏਜੰਸੀ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਆਪਾਂ ਹਮੇਸ਼ਾ ਦੀ ਤਰ੍ਹਾਂ ਇਹਨਾਂ ਨਾਲ ਇੱਕਣੇ ਜੁੜੇ ਰਹੀਏ। ਦਿਨ ਦੁੱਗਣੀ ਰਾਤ ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਨਵੀਂ ਗੱਡੀ ਦਾ ਜਿਹੜਾ ਰੀਬਨ ਕੱਟ ਕੇ
ਇੱਕ ਨਿਊ ਕਾਰ ਵੈਗਨਰ ਲਾਂਚ ਕੀਤੀ ਗਈ ਹੈ, ਜਿਹਦੇ ਵਿੱਚ ਇਲਾਕਾ ਨਿਵਾਸੀਆਂ ਨੇ ਸਾਡਾ ਬੜਾ ਸਹਿਯੋਗ ਦਿੱਤਾ ਹੈ। ਇਸ ਵਿੱਚ ਦੋ ਮਾਡਲ ਆਉਂਦੇ ਆ, ਇੱਕ 1000 ਸੀਸੀ ਹੈ, ਇੱਕ 1200 ਸੀਸੀ ਹੈ। ਸਟਾਰਟਿੰਗ ਪ੍ਰਾਈਸ 4,19,000 ਤੋਂ ਸਟਾਰਟ ਹੋ ਰਹੀ ਹੈ। ਬੜਾ ਵਧੀਆ ਕਾਰ ਹੈ, ਨਿਊ ਸ਼ੇਪ ਦੇ ਵਿੱਚ ਬੜੇ ਫੀਚਰ ਪਾਏ ਗਏ ਨੇ।
ਸਮੇਂ ਦੇ ਹਿਸਾਬ ਨਾਲ ਨਿਊ ਜਨਰੇਸ਼ਨ ਨੂੰ ਅੱਗੇ ਰੱਖਦੇ ਹੋਏ ਨਵੀਆਂ ਗੱਡੀਆਂ, ਮਤਲਬ ਕਿ ਨਵੇਂ ਤਰੀਕੇ ਦੇ ਤਕਨੀਕ ਦੇ ਹਿਸਾਬ ਨਾਲ ਕਾਰ ਬਣਾਈ ਗਈ ਹੈ। ਮੈਂ ਸਾਰੇ ਇਲਾਕੇ ਨਿਵਾਸੀਆਂ ਦਾ ਜੋ ਸਾਡੇ ਕੋਲ ਇੱਥੇ ਅੱਜ ਪਹੁੰਚੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੇਰੀ ਟੀਮ ਵੱਲੋਂ ਤੇ ਹੀਰਾ ਆਟੋਮੋਬਾਈਲਸ ਵੱਲੋਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਹਰਵਿੰਦਰ ਸਿੰਘ ਜੀ ਖਨੌੜਾ ਸਾਹਿਬ, ਉਹ ਕੁਛ ਉਹਨਾਂ ਦੀ ਤਬੀਅਤ ਖਰਾਬ ਹੋਣ ਕਾਰਨ ਉਹ ਪਹੁੰਚ ਨਹੀਂ ਸਕੇ। ਉਹਨਾਂ ਦੀ ਹਾਜ਼ਰੀ ਲਵਾਈ ਹੈ ਸਾਡੇ ਗੋਪਾਲ ਸਿੰਘ ਜੀ ਨੇ ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਇਲਾਕਾ ਨਿਵਾਸੀਆਂ ਦਾ ਜੋ ਸਾਡੇ ਕੋਲ ਇੱਥੇ ਅੱਜ ਪਹੁੰਚੇ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਆਓ ਨੱਚੀਏ।
Mixed by DJ Oppo.